ਚਿੱਟਾ ਬੰਦ ਹੋ ਜਾਵੇ, ਅਸੀਂ ਵੀ ਪਰੇਸ਼ਾਨ। ਕਦੇ ਕੌਲੀ ਵੇਚ ਦਿੰਦੇ ਸਾਡਾ, ਕਦੇ ਭਾਂਡਾ ਵੇਚ ਦਿੰਦੇ।
ਆ ਚਿੱਟੇ ਵਾਲੇ ਆ, ਇਹਨਾਂ ਨੂੰ ਚੱਕੋ ਯਾਰ। ਇਹਨਾਂ ਨੇ ਕਈਆਂ ਦੇ ਘਰ ਬਰਬਾਦ ਕਰਤੇ, ਕਿਸੇ ਦਾ ਮੁੰਡਾ ਗਿਆ, ਕਿਸੇ ਦੀ ਭੈਣ ਗਈ।
ਆਈ ਹੈ ਇੱਥੇ ਸਰਚ ਅਭਿਆਨ ਕਰ।
ਪੁਲਿਸ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਜੀ, ਸਾਨੂੰ ਪੁਲਿਸ ਤੇ ਕੋਈ ਭਰੋਸਾ ਨਹੀਂ ਹੈਗਾ ਜੀ। ਪੁਲਿਸ ਵੀ ਸਾਰੇ ਮਿਲੇ ਜੁਲੇ ਸਭ ਸਰਕਾਰ ਹੈ ਇਹਨਾਂ ਦੀ। ਇਹ ਮੇਰੇ ਤਾਂ ਮੁੰਡੇ ਦਾ ਬੁਰਾ ਹਾਲ ਹੋਇਆ ਪਿਆ, ਸੈਂਟਰ ਵਿੱਚ 3 ਮਹੀਨੇ ਹੋ ਗਏ, ਮੈਂ ਲੋਕਾਂ ਦੇ ਘਰ ਜਾ ਭਾਂਡੇ ਮਾਂਜਦਾ ਵਾਂ।
ਨਹੀਂ ਕਰਦੇ ਜੀ, ਨਹੀਂ ਕਰ, ਸੁਣਾਈ ਨਹੀਂ ਕਰਦੇ। ਚੱਲੋ ਆਉਂਦੇ ਇੱਦਾਂ ਕਰਦੇ, ਕੋਈ ਸੁਣਾਈ ਨਹੀਂ ਕਰਦੇ ਸਾਡੀ। ਉੱਥੇ ਅਸੀਂ ਤਾਂ 20 ਵਾਰੀ ਹੋ ਕੇ ਆਈਆਂ।
ਕਿ ਇੱਥੇ ਨਾ ਕੋਈ ਬਹਿ ਸਕਦਾ, ਨਾ ਕੋਈ ਆ ਸਕਦਾ, ਸਾਡਾ ਰਿਸ਼ਤੇਦਾਰ ਵੀ ਨਹੀਂ ਆ ਸਕਦਾ, ਇੰਨਾ ਡਰ ਸਾਡੇ ਮਨ ਦੇ ਵਿੱਚ।
ਬੋਲਣ ਤੋਂ ਡਰਦੇ ਨੇ ਕਿਉਂ? ਕਾਰਨ ਕੀ ਹੈ?
ਵੀਰੇ, ਲੜਾਈਆਂ ਹੁੰਦੀਆਂ।
ਤੇ ਡੇਲੀ ਲੜਾਈ ਕੌਣ ਮੱਥੇ ਲਏਗਾ ਜੀ?
ਕਿਸੇ ਦਾ ਪੁੱਤ ਗਿਆ, ਉਹ ਕੱਲਾ ਹੀ ਕੱਲਾ ਪੁੱਤ ਚਲਾ ਗਿਆ, ਉਹ ਕਿਹਦੇ ਸਹਾਰੇ ਲੱਗੂਗੀ?
ਤੁਹਾਨੂੰ ਬਹੁਤ ਜਲਦੀ 3 ਮਹੀਨੇ ਤੋਂ ਵੀ ਪਹਿਲਾਂ ਤੁਹਾਨੂੰ ਰਿਜ਼ਲਟ ਆ ਜਾਊਗਾ।
ਬਦਮਾਸ਼ੀ, ਗੁੰਡਾਗਰਦੀ ਤੇ ਇੱਥੇ ਇੰਨਾ ਨਸ਼ਾ ਪੱਤਾ ਚੱਲ ਰਿਹਾ ਤੇ ਇਹਨੂੰ ਕੋਈ ਸੰਭਾਲਣ ਵਾਲਾ ਹੈ ਨਹੀਂਗਾ। ਅਸੀਂ ਆਪਣੇ ਬੱਚੇ ਪਾਲੀਏ ਕਿ ਆਪਣਾ ਘਰ ਚਲਾਈਏ ਕਿ ਲੜਾਈਆਂ 'ਚ ਪਈਏ?
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੰਜਾਬ ਸਰਕਾਰ ਦੇ ਹੁਕਮਾਂ ਤੇ ਅੱਜ ਪੂਰੇ ਲੁਧਿਆਣੇ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਹੈ। ਕਾਸੋ ਦੇ ਤਹਿਤ ਜਿਹੜਾ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈ। ਅੱਜ ਅੰਬੇਡਕਰ ਕਲੋਨੀ ਤੋਂ ਇਲਾਵਾ ਲੁਧਿਆਣੇ ਦੇ ਹੋਰ ਵੀ ਵੱਖ-ਵੱਖ ਲੋਕੇਸ਼ਨਾਂ ਦੇ ਉੱਤੇ ਜਿਹੜੀ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਹੈਗਾ ਉਹ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਜਿਹੜੇ ਮੁਹੱਲੇ ਦੇ ਲੋਕ ਨੇ ਉਹ ਵੀ ਬੜੇ ਪਰੇਸ਼ਾਨ ਨੇ, ਕਿਉਂਕਿ ਅੰਬੇਦਕਰ ਕਲੋਨੀ ਦੇ ਵਿੱਚ ਲੋਕਾਂ ਦੇ ਮੁਤਾਬਕ ਇੱਥੇ ਬਹੁਤ ਜ਼ਿਆਦਾ ਚਿੱਟਾ ਵੇਚਿਆ ਜਾਂਦਾ ਹੈ ਤੇ ਜੇ ਕੋਈ ਬੰਦਾ ਉਹਨਾਂ ਦੀ ਸ਼ਿਕਾਇਤ ਕਰਦਾ ਜਾਂ ਕੋਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਉਹਨਾਂ ਨਾਲ ਲੜਾਈ ਝਗੜਾ ਵੀ ਕੀਤਾ ਜਾਂਦਾ ਹੈ। ਤਾਂ ਸੋ ਕੋਈ ਵੀ ਜਿਹੜੇ ਮੁਹੱਲਾ ਵਾਸੀ ਨੇ ਉਹ ਇਸ ਗੱਲ ਤੋਂ ਡਰਦੇ ਨੇ ਕਿ ਅਸੀਂ ਕਿਸੇ ਵੀ ਨਸ਼ਾ ਤਸਕਰ ਦੇ ਨਾਲ ਪੰਗਾ ਨਹੀਂ ਲੈਣਾ, ਕਿਉਂਕਿ ਪੁਲਿਸ ਜਿਹੜੀ ਹੈਗੀ ਆ, ਪੁਲਿਸ ਕਾਰਵਾਈ ਤਾਂ ਕਰਦੀ ਹੈ ਪਰ ਨਸ਼ਾ ਤਸਕਰਾਂ ਦੇ ਨਾਲ ਖੇਡਣ ਵਾਸਤੇ ਕੋਈ ਵੀ ਬੰਦਾ ਤਿਆਰ ਨਹੀਂ ਹੈ। ਸੋ ਅੱਜ ਇਸੇ ਲੜੀ ਦੇ ਤਹਿਤ ਜਿਹੜੇ ਸਰਚ ਅਭਿਆਨ ਜਿਹੜੇ ਹੈਗੇ ਨੇ ਲੁਧਿਆਣੇ ਦੇ ਵਿੱਚ ਚੱਲਦੇ ਨੇ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਵੀ ਦੇਖ ਸਕਦੇ ਹੋ। ਘਰਾਂ ਦੇ ਵਿੱਚ ਜਿਹੜੇ ਹੈਗੇ ਆ ਪੁਲਿਸ ਅਫਸਰ, ਜਿਹੜੇ ਸੀਪੀ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜਿਹੜੇ ਹੈਗੇ ਆ, ਉਹ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਨੇ ਤੇ ਸਰਚ ਅਭਿਆਨ ਵੀ ਜਿਹੜਾ ਚਲਾਇਆ ਜਾ ਰਿਹਾ ਤੇ ਕਈ ਬੰਦੇ ਇਹਨਾਂ ਨੇ ਰਾਉਂਡ ਅਪ ਵੀ ਕੀਤੇ ਨੇ। ਸੋ ਤਸਵੀਰਾਂ ਤੁਹਾਨੂੰ ਲਾਈਵ ਇਹ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ, ਇਹ ਲੁਧਿਆਣਾ ਦੇ ਅੰਬੇਡਕਰ ਨਗਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜਾ ਹੈਗਾ ਵਾ ਉਹ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਹੈ। ਕਾਸੋ ਦੇ ਤਹਿਤ ਜਿਹੜਾ ਹੈਗਾ ਇਹ ਸਰਚ ਅਭਿਆਨ ਜਿਹੜਾ ਇਹ ਚਲਾਇਆ ਜਾ ਰਿਹਾ ਹੈ।
ਤਸਵੀਰਾਂ ਤੁਹਾਨੂੰ ਹੋਰ ਵੀ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਨੇ ਜੋ ਕਿਹਾ ਹੈਗਾ ਤੁਸੀਂ ਵੀ ਸੁਣੋ, ਕਿਉਂਕਿ ਲੋਕ ਬਹੁਤ ਡਰੇ ਹੋਏ ਨੇ। ਕਹਿੰਦੇ ਅਸੀਂ ਨਸ਼ਾ ਤਸਕਰਾਂ ਦੇ ਨਾਲ ਪੰਗਾ ਨਹੀਂ ਲੈਣਾ, ਕਿਉਂਕਿ ਨਸ਼ਾ ਤਸਕਰ ਜਿਹੜੇ ਹੈਗੇ ਨੇ ਉਹ ਮੁੜ ਕੇ 50-50 ਜਣੇ ਇਕੱਠੇ ਹੋ ਕੇ ਜਿਹੜੇ ਲੋਕਾਂ ਦੇ ਨਾਲ ਕੁੱਟਮਾਰ ਕਰਦੇ ਨੇ, ਤਾਂ ਸੋ ਲੋਕ ਵੀ ਇਸ ਚੀਜ਼ ਤੋਂ ਡਰਦੇ ਨੇ। ਪਰ ਹੁਣ ਆਉਣ ਵਾਲਾ ਸਮਾਂ ਦੇਖੋ, 3 ਮਹੀਨੇ ਦਾ ਪੰਜਾਬ ਸਰਕਾਰ ਵੱਲੋਂ ਇਹ ਗੱਲ ਆਖੀ ਗਈ ਹੈ ਵੀ ਜਿਹੜਾ 3 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਪੰਜਾਬ ਨੂੰ ਸਾਫ਼ ਸੁਥਰਾ ਕੀਤਾ ਜਾਊਗਾ, ਨਸ਼ੇ ਤੋਂ ਰਹਿਤ ਕੀਤਾ ਜਾਊਗਾ। ਪਰ ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਆਓ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ, ਉਸ ਤੋਂ ਬਾਅਦ ਫਿਰ ਸੀਪੀ ਸਾਹਿਬ ਨੇ ਕੀ ਕਿਹਾ ਆ ਉਹਦੇ ਬਾਰੇ ਵੀ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ। ਮਹੱਲੇ ਦੇ ਵਿੱਚ ਦੱਸਿਆ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਲੋਕ ਵੀ ਬੜਾ ਇੱਥੇ ਪਰੇਸ਼ਾਨ ਨੇ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ? ਇੱਥੇ ਅੱਜ ਪੁਲਿਸ ਵੀ ਆਈ ਹੈ ਤੇ ਮਹੱਲੇ ਦਾ ਕੀ ਹਾਲ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਮਹੱਲੇ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਇੱਥੇ ਨਾ ਕੋਈ ਬਹਿ ਸਕਦਾ, ਨਾ ਕੋਈ ਆ ਸਕਦਾ, ਸਾਡਾ ਰਿਸ਼ਤੇਦਾਰ ਵੀ ਨਹੀਂ ਆ ਸਕਦਾ। ਇੰਨਾ ਡਰ ਸਾਡੇ ਮਨ ਦੇ ਵਿੱਚ, ਇੰਨਾ ਬੁਰਾ ਹਾਲ ਹੈ ਇੱਥੇ ਮਹੱਲੇ ਦੇ ਵਿੱਚ। ਸਰੇਆਮ ਵਿਕਦਾ ਸਮਾਨ, ਸਰੇਆਮ ਇੱਟਾਂ ਚੱਲਦੀਆਂ ਨੇ ਮਹੱਲੇ ਦੇ ਵਿੱਚ, ਗੁੰਡਾਗਰਦੀ ਸਰੇਆਮ ਹੁੰਦੀ ਆ। ਹਾਂਜੀ।
ਹੁਣ ਅੱਜ ਪੁਲਿਸ ਆਈ ਹੈ ਇੱਥੇ ਸਰਚ ਅਭਿਆਨ ਕਰ।
ਪੁਲਿਸ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਜੀ, ਸਾਨੂੰ ਪੁਲਿਸ ਤੇ ਕੋਈ ਭਰੋਸਾ ਨਹੀਂ ਹੈਗਾ ਜੀ। ਪੁਲਿਸ ਵੀ ਸਭ ਮਿਲੇ ਜੁਲੇ ਸਭ ਸਰਕਾਰ ਹੈ ਇਹਨਾਂ ਦੀ ਇਹ। ਮੈਨੂੰ ਕੁਝ ਕਰਦਾ ਕੋਈ ਕਰਦੇ, ਮੈਨੂੰ ਕੋਈ ਡਰ ਨਹੀਂ ਹੈਗਾ, ਮੈਨੂੰ ਮੌਤ ਦਾ ਕੋਈ ਡਰ ਨਹੀਂ ਹੈਗਾ। ਮੇਰਾ ਤਾਂ ਮੁੰਡੇ ਦਾ ਬੁਰਾ ਹਾਲ ਹੋਇਆ ਪਿਆ ਸੈਂਟਰ ਵਿੱਚ 3 ਮਹੀਨੇ ਹੋ ਗਏ। ਮੈਂ ਲੋਕਾਂ ਦੇ ਘਰ ਜਾ ਭਾਂਡੇ ਮਾਂਜਦਾ ਵਾਂ, ਲੋਕਾਂ ਦੇ ਘਰ ਸਫਾਈਆਂ ਕਰਦਾ ਵਾਂ ਮੈਂ। ਇੰਨਾ ਬੁਰਾ ਹਾਲ ਹੈ ਚਿੱਟੇ ਦਾ, ਪੰਜਾਬ ਦਾ ਬੇੜਾ ਗਰਕ ਕਰਤਾ। ਕਿਉਂ ਨਾ ਬੋਲੀਏ ਅਸੀਂ? ਸਾਡਾ ਹੱਕ ਅਧਿਕਾਰ ਹੈ, ਅਸੀਂ ਵੋਟਾਂ ਪਾਉਂਦੇ ਹਾਂ, ਅਸੀਂ ਵੋਟਾਂ ਪਾਉਂਦੇ ਹਾਂ, ਸਾਡਾ ਅਧਿਕਾਰ ਹੈ, ਲੇਕਿਨ ਸਾਡੇ ਨਾਲ ਕੋਈ ਨਹੀਂ ਖੜ ਸਕਦਾ, ਕੋਈ ਨਹੀਂ ਖੜਦਾ ਸਾਡੇ ਨਾਲ, ਕੋਈ ਵੀ ਨਹੀਂ ਖੜਦਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਜਿਹੜਾ ਸਾਡੇ ਕੋਡ ਲੱਗਿਆ ਪੰਜਾਬ ਦੇ, ਇਹਨੂੰ ਖਤਮ ਕੀਤਾ ਜਾਵੇ ਤਾਂ ਕਿ ਪੰਜਾਬ ਦਾ ਅਮਨ ਸ਼ਾਂਤੀ ਮਾਹੌਲ ਬਣਿਆ ਰਹੇ।
ਜੀ ਬਿਲਕੁਲ, ਚਾਹੇ ਪੁਲਿਸ ਕਮਿਸ਼ਨਰ ਸਾਹਿਬ ਸਾਰੇ ਮਹੱਲੇਦਾਰਾਂ ਨੂੰ ਪੁੱਛਦੇ ਨਜ਼ਰ ਆ ਰਹੇ ਨੇ ਵੀ ਕੋਈ ਨਸ਼ਾ ਵੇਚਦਾ ਤੇ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਪਰ ਕੁਝ ਲੋਕ ਜਿਹੜੇ ਹੈਗੇ ਨੇ ਬਹੁਤ ਪਰੇਸ਼ਾਨ ਨੇ, ਜਿਹੜੇ ਚਿੱਟਾ ਵੇਚਦੇ ਨੇ, ਚਿੱਟੇ ਵਾਲਿਆਂ ਤੋਂ, ਲੜਾਈ ਝਗੜੇ ਤੋਂ ਬੜੇ ਪਰੇਸ਼ਾਨ ਨੇ ਤੇ ਉਹ ਇਹੀ ਕਹਿ ਰਹੇ ਨੇ ਵੀ ਸ਼ਰੇਆਮ ਜਿਹੜਾ ਚਿੱਟਾ ਇਸ ਇਲਾਕੇ ਦੇ ਵਿੱਚ ਵੇਚਿਆ ਜਾਂਦਾ ਹੈ।
ਕੀ ਕਵਾਂਗੇ, ਜਦ ਤੱਕ ਗਵਰਨਮੈਂਟ ਹੈਗੀ ਆ, ਗਵਰਨਮੈਂਟ ਖੁਦ ਕਰੂਗੀ ਜੋ ਕੁਝ ਵੀ ਕਰੂਗੀ ਭਾਈ।
ਦਾ ਸੁਧਾਰ ਕਰੋ,
ਇੰਨਾ ਜ਼ਿਆਦਾ ਨਸ਼ਾ ਹੈਗਾ, ਜਦ ਤੱਕ ਗਵਰਨਮੈਂਟ ਆਂਦੀ ਆ
ਇੱਥੇ ਸਾਰੇ
ਲੋਕ ਬੋਲਣ ਤੋਂ ਡਰਦੇ ਨੇ, ਕਿਉਂ? ਕਾਰਨ ਕੀ ਹੈ?
ਵੀਰੇ ਲੜਾਈਆਂ ਹੁੰਦੀਆਂ
ਤੇ ਡੇਲੀ ਲੜਾਈ ਕੌਣ ਮੱਥੇ ਲਏਗਾ ਜੀ? ਕੌਣ, ਕਿਹਨੂੰ ਲੋੜ ਪਈ ਹੈ, ਕੀ ਲੋੜ
ਜਿਹੜੇ ਚਿੱਟੇ ਵਾਲੇ ਆ, ਮੇਰੀ ਗੱਲ ਸੁਣ ਲਓ, ਆ ਚਿੱਟੇ ਵਾਲੇ ਆ, ਇਹਨਾਂ ਨੂੰ ਚੱਕੋ ਯਾਰ। ਇਹਨਾਂ ਨੇ ਕਈਆਂ ਦੇ ਘਰ ਬਰਬਾਦ ਕਰਤੇ, ਕਿਸੇ ਦਾ ਮੁੰਡਾ ਗਿਆ, ਕਿਸੇ ਦੀ ਭੈਣ ਗਈ, ਮੈਂ ਕੀ ਕੀ ਦੱਸਾਂ, ਕਿਸੇ ਦਾ ਪੁੱਤ ਗਿਆ, ਉਹ ਕੱਲਾ ਹੀ ਕੱਲਾ ਪੁੱਤ ਚਲਾ ਗਿਆ, ਉਹ ਕਿਹਦੇ ਸਹਾਰੇ ਲੱਗੂਗੀ?
ਕੁਝ ਲੋਕ ਇੱਥੇ ਡਰਦੇ ਵੀ ਆ, ਕਹਿੰਦੇ ਵੀ ਜੇ ਅਸੀਂ ਕੁਝ ਬੋਲੇ ਤੇ ਸਾਨੂੰ।
ਨਹੀਂ ਡਰਦਾ ਮੈਂ, ਇੱਕ ਹੀ ਗੱਲ ਕਹੂੰਗਾ, ਇਹ ਜਿੰਨੇ ਵੀ ਚਿੱਟੇ ਵਾਲੇ ਆ ਇਹ ਚੱਕੇ ਜਾਣ ਪੰਜਾਬ ਚੋਂ, ਸਿੱਧੀ ਗੱਲ ਆ।
ਕਿੱਥੇ ਚੱਕੇ ਜਾਂਦੇ ਜੀ? ਕੋਈ ਨਹੀਂ, ਕੁਛ ਨਹੀਂ, ਜਦ ਤੱਕ ਗਵਰਨਮੈਂਟ ਹੈਗੀ ਹੈ ਕੋਈ ਕੁਛ ਨਹੀਂ ਕਰ ਸਕਦਾ ਜੀ।
ਡਰਦੇ ਵੀ ਆ, ਕਹਿੰਦੇ ਅਸੀਂ ਬੋਲਣਾ ਨਹੀਂ, ਕਹਿੰਦੇ ਵੀ ਸਾਨੂੰ
ਲੜਾਈ ਮੁੱਲ ਲਵੇ ਜੀ ਨਜਾਇਜ਼ ਦੀ, ਕੌਣ ਲੜਾਈ ਮੁੱਲ ਲਊਗਾ? ਲੜਾਈ ਹਰ ਜਗ੍ਹਾ ਹਰ ਮੋੜ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ।
ਇੱਕ ਜਣਾ ਬੋਲੇ ਤੇ 50 ਬੰਦੇ ਇਕੱਠੇ ਹੋ ਜਾਂਦੇ ਆ ਤੇ ਨਹੀਂ ਹਿੰਮਤ ਕਰ ਸਕਦੇ ਆ। ਅਸੀਂ ਗਰੀਬ ਗੁਜ਼ਾਰਾ ਕਰਨ ਵਾਲੇ ਦਿਹਾੜੀਦਾਰ ਬੰਦੇ ਹੈਗੇ, ਅਸੀਂ ਕਿੱਥੇ ਲੜਾਈਆਂ ਲਈਏ?
ਠੀਕ ਹੈ ਨਾ? ਬਦਮਾਸ਼ੀ, ਗੁੰਡਾਗਰਦੀ ਤੇ ਇੱਥੇ ਇੰਨਾ ਨਸ਼ਾ ਪੱਤਾ ਚੱਲ ਰਿਹਾ ਤੇ ਇਹਨੂੰ ਕੋਈ ਸੰਭਾਲਣ ਵਾਲਾ ਹੈ ਨਹੀਂਗਾ, ਕੋਈ ਕਾਰਵਾਈ ਨਹੀਂ ਕਰਦਾ। ਆਂਦੇ ਉੱਦਾਂ ਹੀ ਫਾਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਜੀ। ਹੁਣ ਕੀ ਕਰ ਸਕਦੇ ਇਹਦੇ 'ਚ?
ਸੋ ਲੋਕੀ ਡਰੇ ਵੀ ਹੋਏ ਨੇ ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇੱਥੇ ਨਸ਼ਾ ਤਸਕਰ ਨੇ ਜਾਂ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨਾਲ ਲੜਾਈ ਕੌਣ ਮੁੱਲ ਲਊਗਾ? ਕਿਉਂਕਿ ਜੇ ਉਹ ਇਹ ਬੋਲਦੇ ਨੇ ਤੇ ਉਹਨਾਂ ਦੇ ਨਾਲ ਲੜਾਈਆਂ ਕਰਦੇ ਨੇ ਤੇ ਉਹਨਾਂ ਨੂੰ ਕੁੱਟਮਾਰ ਕਰਦੇ ਨੇ ਤੇ ਧਮਕੀਆਂ ਦਿੰਦੇ ਨੇ। ਹੁਣ ਪੁਲਿਸ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਲੋਕ ਤਾਂ ਹੀ ਅੱਗੇ ਆਉਣਗੇ ਜੇ ਇਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਊਗਾ।
ਥਾਣੇ ਵਾਲੇ ਵੀ ਕੋਈ ਕਾਰਵਾਈ ਨਹੀਂ ਕਰਦੇ ਆ, ਫੜ ਕੇ ਛੱਡ ਦਿੰਦੇ ਆ ਮਿੰਟ 'ਚ ਹੀ, ਕੋਈ ਫਾਇਦਾ ਨਹੀਂ ਹੁੰਦਾ। ਬਾਅਦ 'ਚ ਸਾਡੇ ਉੱਤੇ ਹੀ ਐਕਸ਼ਨ ਆਉਂਦਾ ਵਾ ਬਈ ਲੜਾਈ ਝਗੜਾ ਹੁੰਦਾ ਫਿਰ ਨਾਲ।
ਜਿਹੜੇ ਜਿਹੜੇ ਚਿੱਟਾ ਵੇਚਦੇ ਆ, ਉਹ ਮੁੜ ਕੇ ਫੇਰ
ਬੰਦੇ ਤੇ 10-10 ਜਣੇ ਹਮਲਾ ਕਰਦੇ ਆ, ਫਿਰ ਕੀ ਕਰ ਸਕਦੇ ਆ ਬੰਦੇ?
ਕਿਤੇ ਵੀ ਨਹੀਂ, 50-50 ਬੰਦੇ ਇਕੱਠੇ ਆ ਕੇ ਖੜੇ ਹੋ ਜਾਂਦੇ ਆ ਟੋਕੇ ਤਲਵਾਰਾਂ ਲੈ ਕੇ।
ਕਾਰੋਬਾਰ ਕਰਨ ਵਾਲਾ ਬੰਦਾ ਜਿਹੜਾ ਮੰਨ ਲਓ ਹੁਣ ਮਿਹਨਤ ਮਜ਼ਦੂਰੀ ਕਰਨ ਵਾਲਾ, ਉਹ ਕਿੱਥੇ ਲੜਾਈ ਝਗੜਾ?
ਤੇ ਅਸੀਂ ਕਿੱਥੇ ਲੜਾਈ ਕਰ ਸਕਦੇ ਆ? ਅਸੀਂ ਆਪਣੇ ਬੱਚੇ ਪਾਲੀਏ ਕਿ ਆਪਣਾ ਘਰ ਚਲਾਈਏ ਕਿ ਲੜਾਈਆਂ 'ਚ ਪਈਏ?
ਬੱਚੇ ਪਾਲਨੇ ਹੈਗੇ ਆ, ਹੁਣ ਕਿਸੇ ਦੇ ਨਾਲ ਕੀ ਪੰਗਾ ਲਈਏ?
ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਈ ਅਸੀਂ ਤੇ ਕਹਿੰਦੇ ਚਿੱਟਾ ਬੰਦ ਹੋ ਜਾਵੇ, ਅਸੀਂ ਵੀ ਪਰੇਸ਼ਾਨ। ਕਦੇ ਕੌਲੀ ਵੇਚ ਦਿੰਦੇ ਸਾਡਾ, ਕਦੇ ਭਾਂਡਾ ਵੇਚ ਦਿੰਦੇ, ਕਦੇ ਕੁਝ ਨਹੀਂ ਹੈਗਾ। ਗਰੀਬ ਬੰਦੇ ਅਸੀਂ ਮੰਗ ਕੇ ਖਾਣ ਵਾਲੇ ਤੇ ਹੱਥ ਜੋੜ ਕੇ ਕਹਿੰਦੇ ਚਿੱਟਾ ਬੰਦ ਕਰੋ। ਬਹੁਤ ਹੀ ਅਸੀਂ ਦੁਖੀ ਹਾਂ, ਬਹੁਤ ਹੀ ਦੁਖੀ ਆਂਗੇ। ਤੁਹਾਡਾ ਭਲਾ।
ਕਿੰਨਾ ਕਿੱਥੇ ਇਸ ਏਰੀਆ ਦੇ ਵਿੱਚ ਚਿੱਟਾ
ਬਹੁਤ ਹੀ ਹੈ, ਬਹੁਤ ਹੀ ਹੈਗਾ। ਅਸੀਂ ਤਾਂ ਜਿੱਥੇ ਇੱਕ ਦਿਨ ਮੈਂ ਆਖਿਆ ਤੇ ਮੇਰੀ ਝੁੱਗੀ ਨੂੰ ਅੱਗ ਲਾ ਦਿੱਤਾ, ਇੱਕ ਦਿਨ ਮੁੰਡੇ ਨੂੰ ਗੰਡਾਸੀਆਂ ਨਾਲ ਮਾਰਨ ਲੱਗ ਪਿਆ। ਹੈਂ, ਬਹੁਤ ਏਦਾਂ ਖੱਪ ਖਾਨਾ ਹੈਗਾ। ਅਸੀਂ ਗਰੀਬ ਆਦਮੀ, ਡਰਨ ਵਾਲੀਆਂ ਤਾਂ ਅਸੀਂ ਵੀ ਨਹੀਂ ਹੈਗੀਆਂ। ਹੈਂ, ਹੱਥ ਜੋੜ ਕੇ ਕਹਿੰਦੇ ਆ, ਦੇਖੋ ਫਿਰ ਵੀ ਗੇੜੇ ਮਾਰੋ, ਹੱਥ ਜੋੜ ਕੇ ਕਹਿੰਦੇ ਆ, ਤੁਹਾਨੂੰ ਬੇਨਤੀ ਹੈ।
ਜਿਹੜੀਆਂ ਚੀਜ਼ਾਂ ਮੰਨ ਲਓ ਇੱਥੇ ਚਿੱਟਾ ਵਿਕਦਾ ਜਾਂ ਲੜਾਈ ਝਗੜੇ ਹੁੰਦੇ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਦੇ ਹੋ ਫਿਰ?
ਕਰਦੇ ਆ, ਕੋਈ ਸੁਣਾਈ ਨਹੀਂ ਕਰਦੇ, ਨਹੀਂ ਕਰਦੇ ਜੀ, ਨਹੀਂ ਕਰ ਸੁਣਾਈ ਨਹੀਂ ਕਰਦੇ। ਚੱਲੋ ਆਉਂਦੇ ਆ, ਏਦਾਂ ਕਰਦੇ, ਕੋਈ ਸੁਣਾਈ ਨਹੀਂ ਕਰਦੇ ਸਾਡੀ। ਉੱਥੇ ਅਸੀਂ ਤਾਂ 20 ਵਾਰੀ ਹੋ ਕੇ ਆਈਆਂ, ਕੋਈ ਨਹੀਂ ਸਾਡੀ ਸੁਣਾਈ ਕਰਦੇ। ਅਸੀਂ ਤਾਂ 20 ਵਾਰੀ ਆਂਦੇ, ਰਲ ਕੇ ਲੋਕੀ ਰੁਪਈਏ ਲੈ ਲੈਂਦੇ ਤੇ ਚੱਲ ਮੇਰਾ ਭਾਈ, ਇਵੇਂ ਕਰਦੇ।
ਠੀਕ ਹੈ। ਸੋ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਕਿਉਂਕਿ ਮਾਤਾ ਤੋਂ ਇਲਾਵਾ ਪੂਰਾ ਮੁਹੱਲਾ ਜਿਹੜਾ ਹੈਗਾ ਵਾ ਉਹ ਨਸ਼ਾ ਤਸਕਰਾਂ ਤੋਂ ਪਰੇਸ਼ਾਨ ਹੈ, ਕਿਉਂਕਿ ਇਸ ਮੁਹੱਲੇ ਦੇ ਵਿੱਚ ਦੱਸਿਆ ਜਾਂਦਾ ਹੈ ਵੀ ਚਿੱਟਾ ਵੇਚਿਆ ਜਾਂਦਾ ਹੈ ਤੇ ਸ਼ਰੇਆਮ ਵੇਚਿਆ ਜਾਂਦਾ ਹੈ, ਤੇ ਜੇ ਕੋਈ ਉਹਨਾਂ ਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਾਂ ਪੁਲਿਸ ਸ਼ਿਕਾਇਤ ਕਰਦਾ ਹੈ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ। ਸੋ ਮੁਹੱਲੇ ਵਾਲੇ ਪਰੇਸ਼ਾਨ ਨੇ, ਉਹ ਕਹਿੰਦੇ ਆ ਵੀ ਅਸੀਂ ਡਰਨ ਵਾਲੇ ਨਹੀਂ ਆ, ਪਰ ਫਿਰ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਉਹਨਾਂ ਦਾ ਕੋਈ
ਸਰ, ਜਿਹੜੀ ਕਾਰਵਾਈ ਲਗਾਤਾਰ ਜਾਰੀ ਹੈ, ਆਪਰੇਸ਼ਨ ਕਾਸੋ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਆਪਰੇਸ਼ਨ ਕਾਸੋ ਜਿਹੜਾ ਪੂਰੇ ਪੰਜਾਬ ਮੇਂ ਚੱਲ ਰਿਹਾ ਹੈ, ਬਟ ਲੁਧਿਆਣਾ ਮੇਂ ਅਸੀਂ 6 ਥਾਵਾਂ ਤੇ, ਅਲੱਗ-ਅਲੱਗ ਥਾਵਾਂ ਤੇ ਸਰਚ ਕਰਾਈ ਹੈ। ਜਿਹੜਾ ਡਿਵੀਜ਼ਨ 4 ਹੈ, ਸਾਹਨੇਵਾਲ ਹੈ, ਦੁੱਗਰੀ ਹੈ, ਇੱਥੇ ਜਿਹੜਾ ਧੱਕਾ ਕਲੋਨੀ ਹੈ ਮਾਡਲ ਟਾਊਨ ਏਰੀਆ 'ਚ, ਇੱਥੇ ਅਸੀਂ ਕਾਸੋ ਆਪਰੇਸ਼ਨ ਚਲਾਇਆ। ਉਹ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਤਕਰੀਬਨ 25 ਬੰਦੇ ਅਸੀਂ ਰਾਉਂਡ ਅਪ ਕੀਤੇ ਹੈਗੇ। ਹਜੇ ਤੱਕ ਅਸੀਂ 6 FIR registered ਕੀਤੀ ਹੈ ਐਂਡ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਰ ਰਹੇ ਹਾਂ।
ਜੀ ਬਿਲਕੁਲ, ਉਹ ਡਿਟੇਲ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ ਟਾਈਮ।
ਇਸ ਤੋਂ ਇਲਾਵਾ ਹੋਰ ਵੀ ਕਿਤੇ ਕਾਰਵਾਈ ਦੀ ਗੱਲ ਆ ਰਹੀ ਹੈ ਮਰਾਠਾ?
ਦੇਖੋ, ਬਿਲਕੁਲ ਅਸੀਂ ਉਸ ਜਿਹੜਾ ਸਾਰਾ ਏਰੀਆ ਉਹ ਆਇਡੈਂਟੀਫਾਈ ਕੀਤਾ ਹੋਇਆ ਹੈ। ਲੋਕਾਂ ਦੇ ਨਾਲ ਅਸੀਂ ਸਾਰੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ, ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਹੈ। ਅਸੀਂ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਪੰਜਾਬ ਪੁਲਿਸ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਸਰ, ਕੁਝ ਐਡਿਕਟਡ ਬੰਦੇ ਵੀ ਮਿਲ ਰਹੇ ਨੇ ਜਿਹੜੇ ਨਸ਼ਾ ਕਰਦੇ?
ਜਿਹੜੇ ਇਹੋ ਜਿਹੇ ਕੋਈ ਬੰਦੇ ਆ, ਉਹਨਾਂ ਨੂੰ ਅਸੀਂ ਟਾਈਮਲੀ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ ਜਾਂ ਜਿਹੜੇ ਉੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ ਪੁਲਿਸ ਦੀ ਮਦਦ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਬੰਦੇ ਇਹ ਮਤਲਬ ਇਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ, ਖਾਸ ਕਰਕੇ ਜਿਹੜੇ ਐਡਿਕਸ਼ਨ ਹੈ, ਜਿਹੜੀ ਨਵੀਂ ਉਮਰ ਹੈ, 1520 ਸਾਲ ਦੇ ਮੁੰਡੇ ਜਿਹੜੇ ਹੈਗੇ, ਐਂਡ ਜਿਹੜੇ ਵਪਾਰੀ ਹੈਗੇ ਇਸ ਚੀਜ਼ ਦੇ, ਉਹਨਾਂ ਨੂੰ ਬਖਸ਼ਿਆ ਨਾ ਜਾਵੇ।
ਪੰਜਾਬ ਸਰਕਾਰ ਨੂੰ 3 ਮਹੀਨੇ ਦਾ ਸਮਾਂ ਦਿੱਤਾ ਗਿਆ, ਲੱਗਦਾ ਵੀ 3 ਮਹੀਨੇ ਚ ਸਫਾਇਆ ਹੋ ਜਾਏਗਾ?
ਤੁਹਾਨੂੰ ਇਹ ਬਹੁਤ 3 ਮਹੀਨੇ ਤੋਂ ਪਹਿਲੇ ਵੀ ਇਹ ਰਿਜ਼ਲਟ ਆਣਾ, ਤੁਹਾਨੂੰ ਰਿਜ਼ਲਟ ਤੁਹਾਨੂੰ ਹੁਣੇ ਦਿਖਣੇ ਲੱਗਿਆ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜਾ ਹੁਣ ਇਹਨਾਂ ਦੀ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਜਾਂ ਜਿੱਥੇ ਕੋਈ ਇਹਨਾਂ ਦੀ ਮਤਲਬ ਇਹਦਾ ਇਲੀਗਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਹੁਣ ਅਸੀਂ ਉਸ ਤੋਂ ਤੇ ਵੀ ਜਾ ਰਹੇ ਹਾਂ ਐਂਡ ਤੁਹਾਨੂੰ ਬਹੁਤ ਜਲਦੀ 3 ਮਹੀਨੇ ਤੋਂ ਵੀ ਪਹਿਲਾਂ ਤੁਹਾਨੂੰ ਰਿਜ਼ਲਟ ਆ ਜਾਊਗਾ ਜੀ।
ਟੋਟਲ ਹੁਣ ਤੱਕ ਕਿੰਨੇ ਕੁ ਬੰਦੇ ਸਰ ਜਿਹੜੇ ਫੜੇ ਗਏ ਆ, ਕਿਹਾ ਜਾ ਸਕਦਾ?
ਨਹੀਂ, ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਅਸੀਂ 25 ਬੰਦੇ ਅਰੈਸਟ ਕੀਤੇ ਹੈ ਐਂਡ ਆਣੇ ਵਾਲੇ ਟਾਈਮ ਇਹ ਜ਼ਿਆਦਾ ਹੋਰ ਮਤਲਬ ਅਰੈਸਟਾਂ ਹੋਣਗੀਆਂ। Thank you. ਨਹੀਂ, ਤਾੜਨਾ ਇਹੀ ਹੈ ਕਿ ਤੁਸੀਂ ਹੁਣ ਬਚ ਨਹੀਂ ਸਕਦੇ ਐਂਡ ਤੁਸੀਂ ਲੋਕਾਂ ਦਾ ਜਿਹੜਾ ਹੈਗਾ ਯੂਥ ਦਾ ਫਿਊਚਰ ਖਰਾਬ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ ਸੁਧਰ ਜਾਓ, ਵਰਨਾ ਤੁਸੀਂ ਸਾਰਾ ਜੇਲ੍ਹ ਜਾਣਾ ਪੈਣਾ। ਐਂਡ ਜਿਹੜੀ ਵੀ ਤੁਸੀਂ ਲੀਗਲ ਇਲੀਗਲ ਜਿਹੜਾ ਤੁਸੀਂ ਪ੍ਰਾਪਰਟੀ ਬਣਾਉਂਦੇ ਹੋ, ਉਹ ਸਾਰੀ ਕੀ ਸਾਰੀ ਸਰਕਾਰ ਜ਼ਬਤ ਕਰਵਾਵੇਗੀ।
ਪਾਰਟਿਕੂਲਰ ਏਰੀਆ ਵੀ ਕੀਤੇ ਗਏ ਨੇ ਫੋਨ ਵਗੈਰਾ?
ਨਹੀਂ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰ ਰਹੇ ਹੈ ਐਂਡ ਉਸ ਇਨਫੋਰਮੇਸ਼ਨ ਬੇਸ 'ਤੇ ਜਾਂ ਸਾਡੀ ਆਪਣੀ ਇੰਟੈਲੀਜੈਂਸ ਦੀ ਰਿਪੋਰਟ ਤੇ ਸਾਨੂੰ ਪਤਾ ਹੀ ਹੁੰਦਾ ਤਕਰੀਬਨ ਕਿੱਥੇ ਕਿੱਥੇ ਕਰਦੇ ਆ, ਅਸੀਂ ਸਖਤ ਤੋਂ ਸਖਤ ਉੱਥੇ ਕਾਰਵਾਈ ਕਰ ਰਹੇ ਹਾਂ।
ਇੱਦਾਂ ਦਾ ਏਰੀਆ ਆਇਆ ਹੋਊਗਾ ਲੁਧਿਆਣਾ ਦਾ ਜਿੱਥੇ ਪ੍ਰਮੁੱਖ ਜ਼ਿਆਦਾ ਹੋਇਆ?
ਨਹੀਂ, ਤੁਸੀਂ ਦੇਖਿਆ ਹੋਣਾ ਅਸੀਂ ਅੱਜ ਜਿਵੇਂ ਧੱਕਾ ਕਲੋਨੀ ਅਸੀਂ ਕਰ ਰਹੇ ਹਾਂ, ਉਸ ਤੋਂ ਇਲਾਵਾ ਸਾਹਨੇਵਾਲ ਹੈ, ਦੁਗਰੀ ਹੈ, ਪਾਕਟ ਜਿਹੜੀ ਵੀ ਪਾਕਟ ਹੈਗੀ ਹੈ, ਕੁਝ ਪਿੰਡ ਹੈਗੇ ਆ, ਜਿਵੇਂ ਲਾਡੋਵਾਲ ਦਾ ਪਿੰਡ ਸੀਗਾ, ਉੱਥੇ ਅਸੀਂ ਕਾਰਵਾਈ ਕੀਤੀ ਹੈਗੀ ਹੈ। ਅਸੀਂ ਸਾਰੀ ਪਾਕਟ ਆਇਡੈਂਟੀਫਾਈ ਕਰਕੇ ਉਹਨਾਂ ਤੇ ਹੀ ਸਾਰੇ ਫੋਕਸ ਕਰ।
ਕਲੋਨੀ ਬੜੀ ਮਸ਼ਹੂਰ ਹੈ ਆਪਣੇ।
ਤੁਸੀਂ ਦੇਖਿਆ ਹੋਣਾ ਘੋੜਾ ਕਲੋਨੀ ਅਸੀਂ ਕੱਲ ਵੀ ਚਾਰ ਅਰੈਸਟ ਉੱਥੇ ਕੀਤੀ ਹੈਗੀ ਹੈ ਐਂਡ ਉੱਥੇ ਅਸੀਂ ਇੱਕ ਡੈਮੋਲਿਸ਼ ਵੀ ਕਰਵਾਈ ਹੈਗੀ। ਅਸੀਂ ਬਿਲਕੁਲ ਵੀ ਕੋਈ ਇਹੋ ਜਿਹਾ ਜਿਹਨੇ ਵੀ ਕੋਈ ਇਲੀਗਲ ਪ੍ਰਾਪਰਟੀ ਬਣਾਈ ਹੈ ਡਰੱਗਸ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ।
ਦੀਨ ਧਰਮ ਨਹੀਂ ਹੈ ਕੋਈ ਵੀ, ਉਹ ਕਿਸੇ ਨੂੰ ਨਹੀਂ ਦੇਖਦੇ, ਵੱਡਾ ਛੋਟਾ, ਕਿਉਂਕਿ ਸਾਰਿਆਂ ਨੂੰ ਕੁੱਟਮਾਰ ਕਰਦੇ ਨੇ। ਪਰ ਇਹਨਾਂ ਨੇ ਕਿਹਾ ਹੈ ਵੀ ਹੁਣ ਸਾਨੂੰ ਥੋੜੀ ਜਿਹੀ ਆਸ ਜਗੀ ਹੈ ਵੀ ਸ਼ਾਇਦ ਪੁਲਿਸ ਪ੍ਰਸ਼ਾਸਨ ਇੱਥੇ ਜੇ ਡੇਲੀ ਗੇੜਾ ਕੋਈ ਰੱਖੇ ਤਾਂ ਹੋ ਸਕਦਾ ਇਸ ਮਾਮਲੇ ਦੇ ਵਿੱਚ ਨਸ਼ੇ 'ਚ ਠੱਲ ਪੈ ਸਕਦੀ ਹੈ। ਸੋ ਹੁਣ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਨਸ਼ੇ ਤੇ ਠੱਲ ਪਾ ਸਕਦੀ ਹੈ ਜਾਂ ਜੋ ਵੀ ਇੱਥੇ ਜੋ ਨਸ਼ਾ ਤਸਕਰ ਹੈ ਉਹਨਾਂ ਦੇ ਮਨ ਦੇ ਵਿੱਚ ਕਿੰਨਾ ਕੁ ਪੁਲਿਸ ਦਾ ਡਰ ਬਹਿੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ 3 ਮਹੀਨੇ ਦਾ ਸਮਾਂ ਦਿੱਤਾ ਵੀ 3 ਮਹੀਨੇ ਵਿੱਚ ਜਿਹੜਾ ਨਸ਼ੇ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਏਗਾ। ਪਰ ਜੇ ਆਪਾਂ ਗੱਲ ਕਰੀਏ, ਨਸ਼ਾ ਤਾਂ ਹੀ ਇੱਥੋਂ ਨਿਕਲੇਗਾ ਜੇ ਇੱਥੇ ਦੇ ਲੋਕ ਵੀ ਜਾਗਰੂਕ ਹੋਣਗੇ, ਡੰਡੇ ਸੋਟੇ ਚੱਕਣਗੇ, ਨਸ਼ਾ ਤਸਕਰਾਂ ਦੇ ਖਿਲਾਫ ਖੜੇ ਹੋਣਗੇ, ਤੇ ਫਿਰ ਸ਼ਾਇਦ ਪੁਲਿਸ ਪ੍ਰਸ਼ਾਸਨ ਨੂੰ ਵੀ ਸੌਖ ਹੋਏਗੀ ਨਸ਼ੇ ਦੇ ਵਿੱਚ ਠੱਲ ਪਾਉਣ ਨੂੰ। ਇਹ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਜਿਹੜੇ ਆਪਣੇ ਕਮੈਂਟ ਨੇ ਸਭੇ ਭਾਸ਼ਾ ਵਿੱਚ ਦੱਸਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.